ਮੈਂ ਪਹਿਲੀ ਕਿਹਾ ਸੀ ਇਹ ਨਾ ਬੀਜਪੀ ਤੇ ਨਾ ਆਮ ਆਦਮੀ ਪਾਰਟੀ ਨਾ ਕਿਸਾਨਾਂ ਦੀ ਭਾਵਨਾ ਸਮਝੀ ਐ ਨਾ ਇਹਨਾਂ ਨੂੰ ਕਿਸਾਨੀ ਬਾਰੇ ਪਤਾ ਹੈ ਨਾ ਇਹਨਾਂ ਨੂੰ ਕੋਈ ਪਰਵਾਹ ਹੈ ਕੋਈ ਜਿਉਂੇ ਮਰੇ ਕੁਛ ਨਹੀਂ ਜੋ ਹਾਲਾਤ ਅੱਜ ਵੇਚਦੇ ਐ ਉਹ ਹਾਲਾਤ ਅੱਜ ਪੰਜਾਬ ਦੇ ਪੰਜਾਬ ਸਭ ਮੈਂ ਤੁਹਾਨੂੰ ਦੱਸਦਾ ਹਾਂ ਆ ਪਿਛਲੇ 10 ਸਾਲ ਜਿਹੜੇ ਢੱਪੇ ਐ ਇਹ ਜਿਆ ਬੁਰਾ ਹਾਲ ਹੋ ਗਿਆ ਅੱਜ ਪੰਜਾਬ ਚ ਰਹਿਣ ਜਿਹੜਾ ਬੰਦਾ ਰਹਿ ਰਿਹਾ ਨਾ ਉਹ ਡਰ ਲੱਗਦਾ ਹੈ ਅੱਜ ਗੈਂਗਸਟਰਾਂ ਦੇ ਫੋਨ ਆ ਰਹੇ ਆ ਅੱਜ ਮਲਾਦਾ ਹਰ ਰੋਜ਼ ਕੁਛ ਨਾ ਕੁਛ ਹਥੇ ਬੰਬ ਫਸੀ ਚੱਲੀ ਜਾਂਦੇ ਆ ਟੈਰਰਿਜ਼ਮ ਦਾ ਉਹ ਕੇਸ ਫਿਰ ਤੋਂ ਆ ਰਿਹਾ ਹੈ ਕਿਉਂਕਿ ਥਾਣਿਆਂ ਚ ਗ੍ਰਨੇਡ ਸਿੱਟੇ ਜਾ ਰਹੇ ਆ ਪੁਲਿਸ ਵਾਲੇ ਲੋਕੇ ਅੰਦਰ ਬੈਠੇ ਆ ਸੂਬੇ ਦਾ ਹੋਊਗਾ ਕਿ ਮੈਨੂੰ ਬੜੀ ਇਹਨੋਂ ਕਿਤੇ ਕਿਤੇ ਬੜਾ ਦੁੱਖ ਲੱਗਦਾ ਹੈ ਕਿੱਡਾ ਵਧੀਆ ਸੂਬਾ ਦਸ ਸਾਲ ਜੀ ਖਰਾਬ ਹੋ ਗਿਆ ਮੈਂ ਪਹਿਲੀ ਕਿਹਾ ਸੀ ਇਹ ਨਾ ਬੀਜੇਪੀ ਤੇ ਨਾ ਆਮ ਆਦਮੀ ਪਾਰਟੀ ਨਾ ਕਿਸਾਨਾਂ ਦੀ ਭਾਵਨਾ ਸਮਝੀ ਹੈ ਨਾ ਇਹਨਾਂ ਨੂੰ ਕਿਸਾਨੀ ਬਾਰੇ ਪਤਾ ਹੈ ਨਾ ਇਹਨਾਂ ਨੂੰ ਕੋਈ ਪਰਵਾਹ ਹੈ ਕੋਈ ਜਿਉਂੇ ਮਰੇ ਕੁਛ ਨਹੀਂ ਜੋ ਹਾਲਾਤ ਅੱਜ ਵੇਚਦੇ ਐ ਉਹ ਹਾਲਾਤ ਅੱਜ ਪੰਜਾਬ ਦੇ ਪੰਜਾਬ ਸਭ ਮੈਂ ਤੁਹਾਨੂੰ ਸਦਾ ਆਪ ਪਿਛਲੇ 10 ਸਾਲ ਜਿਹੜੇ ਟੱਪੇ ਐ ਇਹ ਜਾਂ ਬੁਰਾ ਹਾਲ ਹੋ ਗਿਆ ਅੱਜ ਪੰਜਾਬ 'ਚ ਰਹਿਣੇ ਜਿਹੜਾ ਬੰਦਾ ਰਹਿ ਰਿਹਾ ਨਾ ਉਹ ਡਰ ਲੱਗਦਾ ਅੱਜ ਗੈਂਗਸਟਰਾਂ ਦੇ ਫੋਨ ਆ ਰਹੇ ਐ ਅੱਜ ਮੈਨੂੰ ਲੱਗਦਾ ਹਰ ਰੋਜ਼ ਕੁਛ ਨਾ ਕੁਛ ਇੱਥੇ ਬੰਬ ਬੱਲੇ ਫਸੀ ਚੱਲੀ ਜਾਂਦੇ ਐ ਟੈਰਰਿਜ਼ਮ ਦਾ ਉਹ ਕੇਸ ਫਿਰ ਤੋਂ ਆ ਰਿਹਾ ਕਿਉਂਕਿ ਥਾਣਿਆਂ 'ਚ ਗ੍ਰਨੇਡ ਸਿੱਟੇ ਜਾ ਰਹੇ ਐ ਪੁਲਿਸ ਵਾਲੇ ਲੋਕੇ ਅੰਦਰ ਬੈਠੇ ਐ ਸੂਬੇ ਦਾ ਹੋਊਗਾ ਕਿ ਮੈਨੂੰ ਬੜੀ ਯੂ نو ਕਿਤੇ ਕਿਤੇ ਬੜਾ ਦੁੱਖ ਲੱਗਦਾ ਹੈ ਕਿੱਡਾ ਵਧੀਆ ਸੂਬਾ 10 ਸਾਲ ਜਿਗਰਾ